ਪੰਥ ਦੇ ਵਿੱਚ ਨਹੀਂ ਸਵੀਕਾਰੇ ਜਾਣਗੇ ਗਿਆਨੀ ਕੁਲਦੀਪ ਸਿੰਘ ਗੜਗੱਜ ਬਤੌਰ ਜਥੇਦਾਰ। ਗਿਆਨੀ ਕੁਲਦੀਪ ਸਿੰਘ ਦੀ ਤਾਜਪੋਸ਼ੀ ਤੇ ਉਸ ਦੇ ਨਾਲ ਖੜੇ ਹੋਏ ਵਿਵਾਦਾਂ ਨੇ ਨਵੀਆਂ ਚਰਚਾਵਾਂ ਨੂੰ ਜਨਮ ਦੇ ਦਿੱਤਾ। ਦੂਜੇ ਪਾਸੇ ਕਾਰਵਾਈ ਵਿਕਰਮ ਮਜੀਠੀਆ ਤੇ ਹੋਣ ਜਾ ਰਹੀ ਹੈ ਤੇ ਬਲਵਿੰਦਰ ਸਿੰਘ ਭੂੰਦੜ ਦੇ ਅਸਤੀਫੇ ਦੀ ਗੱਲ ਤੁਰ ਪਈ ਹੈ। ਸਾਰਾ ਮਾਜਰਾ ਕੀ ਹੈ, ਤੁਹਾਨੂੰ ਗੱਲ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਤੜਕੇ ਲਗਭਗ ਤਿੰਨ ਸਾਢੇ ਤਿੰਨ ਦੇ ਵਜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਹੋਈ। ਤਾਜਪੋਸ਼ੀ ਜਿਸ ਪ੍ਰਕਾਰ ਹੋਈ, ਜਿਸ ਪ੍ਰਕਾਰ ਉਹਨਾਂ ਦੀ ਦਸਤਾਰਬੰਦੀ ਹੋਈ, ਉਸ ਤੋਂ ਬਾਅਦ ਮਾਮਲਾ ਭਖ ਗਿਆ ਹੈ। ਨਿਹੰਗ ਸਿੰਘ ਜਥੇਬੰਦੀਆਂ, ਜਿਹਦੇ 'ਚ ਖਾਸ ਕਰਕੇ ਬੁੱਢਾ ਦਲ, ਤਰਨਾ ਦਲ ਸਣੇ ਵੱਖ-ਵੱਖ ਜਥੇਬੰਦੀਆਂ ਸ਼ਾਮਲ ਨੇ, ਉਹਨਾਂ ਨੇ ਇਸ ਸਾਰੇ ਕਾਸੇ ਤੇ ਅਸਹਿਮਤੀ ਜਤਾਈ ਹੈ। ਉਹਨਾਂ ਨੇ ਕਿਹਾ ਕਿ ਮਾਨ ਮਰਿਆਦਾਵਾਂ ਦੇ ਅਨੁਸਾਰ ਨਹੀਂ ਹੋਇਆ। ਮੈਂ ਤੁਹਾਨੂੰ ਹਲਕੀ ਜਿਹੀ ਮਾਨ ਮਰਿਆਦਾ ਦੀ ਗੱਲ ਦੱਸਦਾ ਚੱਲਾਂ ਤਾਂ ਜੋ ਤੁਹਾਨੂੰ ਗੱਲ ਕਲੀਅਰ ਹੋ ਜਾਵੇ। ਮਸਲਾ ਇਹ ਹੈ ਕਿ ਜਦੋਂ ਵੀ ਕਿਸੇ ਤਖਤ ਦੇ ਜਥੇਦਾਰ ਦੀ ਤਾਜਪੋਸ਼ੀ ਹੁੰਦੀ ਹੈ ਤਾਂ ਉਸ ਸਮੇਂ ਤਖਤ ਦੀ ਤਾਜਪੋਸ਼ੀ ਸਮੇਂ, ਜਥੇਦਾਰ ਦੀ ਤਾਜਪੋਸ਼ੀ ਦੇ ਸਮੇਂ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਦਾ ਹੋਣਾ ਜ਼ਰੂਰੀ ਹੈ। ਇਸੇ ਤਰ੍ਹਾਂ ਨਾਲ ਹੀ ਜਿਹੜੇ ਉਸ ਕਿਸੇ ਬਾਕੀ ਤਖਤਾਂ ਦੇ ਜਥੇਦਾਰ ਮੌਜੂਦ ਹੋਣ ਤਾਂ ਉਹਨਾਂ ਦਾ ਹੋਣਾ ਜ਼ਰੂਰੀ ਹੈ। ਇਸੇ ਤਰ੍ਹਾਂ ਨਾਲ ਹੀ ਉਸ ਸੰਸਥਾ ਜਿੱਥੇ ਹੋ ਰਿਹਾ ਹੋਵੇ, ਜਿਸ ਜ ਇਸੇ ਨਾਲ ਹੀ ਜਿਸ ਤਖਤ ਦੇ ਉੱਤੇ ਜਿਸ ਜਥੇਦਾਰ ਦੀ ਤਾਜਪੋਸ਼ੀ ਹੋ ਰਹੀ ਹੋਵੇ, ਉਸ ਦੇ ਗ੍ਰੰਥੀ ਦਾ, ਉੱਥੋਂ ਦੇ ਲੋਕਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਮੈਂਬਰ ਨੇ ਉਹਨਾਂ ਦਾ, ਕਾਰ ਪ੍ਰਧਾਨ ਦਾ, ਸਕੱਤਰ ਦਾ ਹੋਣਾ ਬਹੁਤ ਜ਼ਰੂਰੀ ਹੈ। ਨਾਲ ਹੀ ਨਾਲ ਪੰਜਾਬ ਦੇ ਅੰਦਰ ਜਾਂ ਸਿੱਖ ਸਮਾਜ ਦੀਆਂ ਜਿਹੜੀਆਂ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਨਾਨਕਸਰੀਆ ਸੰਪਰਦਾ, ਰਾੜਾ ਸਾਹਿਬ, ਬਹੁਤ ਸਾਰੀਆਂ ਸੰਪਰਦਾਵਾਂ ਨੇ, ਉਹਨਾਂ ਦਾ ਹੋਣਾ, ਦਮਦਮੀ ਟਕਸਾਲ ਸਣੇ ਬਾਕੀ ਟਕਸਾਲਾਂ ਦਾ ਹੋਣਾ, ਮਸ਼ੀਨਰੀਆਂ ਦਾ ਹੋਣਾ, ਤਾਂ ਬੁੱਢਾ ਦਲ, ਨਿਹੰਗ ਸਿੰਘ ਜਥੇਬੰਦੀਆਂ ਦਾ ਹੋਣਾ ਬਹੁਤ ਲਾਜ਼ਮੀ। ਪਰ ਅਜਿਹਾ ਕੁਝ ਨਹੀਂ ਹੋਇਆ। ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਤੇ ਸੁਣਨ ਚ ਆਇਆ ਕਿ ਉੱਥੇ ਇਸ ਸਮੇਂ ਮੈਨੇਜਰ ਮੌਜੂਦ ਸੀ ਕੇਸਗੜ੍ਹ ਸਾਹਿਬ ਦੇ, ਤੇ ਉਹਨਾਂ ਤੋਂ ਇਲਾਵਾ ਕੋਈ ਹੋਰ ਮੌਜੂਦ ਨਹੀਂ ਸੀ, ਜਾਂ ਇੱਕ ਦੋ ਹੋਰ ਸੀ, ਕਿਹਾ ਜਾਂਦਾ ਕਿ ਇੱਕ ਜਨਰਲ ਸਕੱਤਰ ਕੋਈ ਮੌਜੂਦ ਸੀ। ਤਾਂ ਇਹਨਾਂ ਦੇ ਵਿੱਚ ਜਿਹੜੀ ਹੈ ਕੁਲਦੀਪ ਸਿੰਘ ਗੜਗੱਜ ਦੀ ਜਿਹੜੀ ਤਾਜਪੋਸ਼ੀ ਹੋਈ, ਦਸਤਾਰਬੰਦੀ ਹੋਈ ਕਹਿ ਲਈਏ, ਦਸਤਾਰਬੰਦੀ ਤਾਂ ਹੋਈ ਨਹੀਂ, ਨਾ ਹੀ ਵੱਡੀ ਗੱਲ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਵੀ ਨਹੀਂ ਲਿਆ ਗਿਆ, ਉਹ ਵੀ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਹੋਇਆ। ਤਾਂ ਇਸ ਕਰਕੇ ਜਿਹੜੀ ਇਹ ਤਾਜਪੋਸ਼ੀ ਹੈ ਜਾਂ ਇਹ ਸਾਰੀ ਰਸਮ ਅਦਾਇਗੀ ਹੈ, ਇਹ ਹੁਣ ਵਿਵਾਦਤ ਹੋ ਚੁੱਕੀ ਹੈ। ਤੇ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਹੋਰਾਂ ਨੇ ਇਸ ਦੇ ਉੱਤੇ ਵਿਸ਼ੇਸ਼ ਤੌਰ ਤੇ ਇਤਰਾਜ਼ ਜਤਾਇਆ। ਉਹਨਾਂ ਨੇ ਕਿਹਾ ਕਿ ਇਹ ਮੰਨਣਯੋਗ ਨਹੀਂ। ਤਾਂ ਇਹ ਲੱਗਦਾ ਇੰਝ ਹੈ ਕਿ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਬਤੌਰ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਮਾਨਤਾ ਪੰਥ ਦਿੰਦਾ ਕਿ ਨਹੀਂ, ਕਿਉਂਕਿ ਪੰਥ ਨੂੰ ਤਾਂ ਮਾਨਤਾ ਲਈ ਨਹੀਂ ਗਈ ਪੰਥ ਤੋਂ। ਤਾਂ ਹੁਣ ਸਵਾਲ ਇਹ ਹੈ ਕਿ ਪੰਥ ਮਾਨਤਾ ਦਿੰਦਾ ਕਿ ਨਹੀਂ ਦਿੰਦਾ, ਇਹ ਇੱਕ ਹੁਣ ਪ੍ਰਸ਼ਨ ਬਣ ਚੁੱਕਿਆ। ਤੇ ਇਸ ਕਰਕੇ ਹੁਣ ਕਹਿ ਲਈਏ ਕਿ ਵਿਵਾਦਤ ਤਾਂ ਇੱਕ ਤਰ੍ਹਾਂ ਨਾਲ ਹੋਈ ਚੁੱਕੀ ਹੈ।
ਜੇਕਰ ਕੁੱਲ ਮਿਲਾ ਕੇ ਦੇਖਿਆ ਜਾਵੇ। ਖਬਰ ਇਹ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਵਿਕਰਮ ਸਿੰਘ ਮਜੀਠੀਆ ਤੇ ਕਾਰਵਾਈ ਕਰ ਸਕਦੇ ਆ। ਇਕੱਲੇ ਮਜੀਠੀਆ ਤੇ ਨਹੀਂ, ਕਈਆਂ ਤੇ ਹੋ ਸਕਦੀ। ਸਾਲੇ ਭਣੂਜੇ ਦੀ ਐਸੀ ਖੜਕੀ, ਹਾਲਾਂਕਿ ਸਿਆਸਤ ਹੈ, ਇਹਦੇ ਵਿੱਚ ਰਿਸ਼ਤੇਦਾਰੀਆਂ ਕੋਈ ਮਾਇਨੇ ਨਹੀਂ ਰੱਖਦੀਆਂ, ਸਿਧਾਂਤ ਮਾਇਨੇ ਰੱਖਦੇ ਨੇ, ਵਿਚਾਰਧਾਰਾਵਾਂ ਮਾਇਨੇ ਰੱਖਦੀਆਂ ਹੁੰਦੀਆਂ ਨੇ। ਰਿਸ਼ਤੇਦਾਰੀਆਂ ਹਾਂ ਚੀਜ਼ਾਂ ਜਿਹੜਾ ਸੁਲਝਾਉਣ ਦੇ ਲਈ ਤਾਂ ਕੰਮ ਆ ਸਕਦੀਆਂ ਨੇਗੀਆਂ, ਪਰ ਜੇ ਤੁਸੀਂ ਕਹੋ ਕਿ ਰਾਜਨੀਤੀ ਹੈ, ਜ਼ਰੂਰੀ ਨਹੀਂ ਕਿ ਇੱਕ ਵਿਅਕਤੀ ਜੇਕਰ ਰਾਜਨੀਤੀ ਤੌਰ ਤੇ ਅਕਾਲੀ ਹੈ ਤਾਂ ਉਹਦਾ ਦੂਜਾ ਭਰਾ ਜਿਹੜਾ ਹੈ ਉਹ ਵੀ ਜ਼ਰੂਰਨ ਹੀ ਅਕਾਲੀ ਹੋਵੇਗਾ, ਇਸ ਤਰ੍ਹਾਂ ਨਹੀਂ ਹੋ ਸਕਦਾ ਜੇਕਰ ਮੂਲ ਰੂਪ ਦੇ ਵਿੱਚ ਰਾਜਨੀਤੀ ਨੂੰ ਦੇਖਣਾ ਹੋਵੇ, ਸਿਆਸਤ ਨੂੰ ਸਮਝਣਾ ਹੋਵੇ। ਪਰ ਚਲੋ ਸਾਡੇ ਖੈਰ ਇਹ ਰਿਵਾਜ ਹੈ ਕਿ ਜੇ ਪੁੱਤ ਅਕਾਲੀ ਹੈ, ਪਿਓ ਅਕਾਲੀ ਹੈ ਤਾਂ ਪੁੱਤ ਵੀ ਅਕਾਲੀ ਹੋਊਗਾ, ਫਿਰ ਭਰਾ ਵੀ ਅਕਾਲੀ ਹੋਊਗਾ, ਜੇ ਕਾਂਗਰਸੀ ਹੈ ਕਾਂਗਰਸੀ ਹੋਊਗਾ। ਇੱਦਾਂ ਜਿਹੜਾ ਸਿਸਟਮ ਹੈ ਉਹ ਚੱਲਦਾ ਆ। ਸਾਡੇ ਇਸ ਚੀਜ਼ ਨੂੰ ਬਹੁਤ ਮਹੱਤਵਤਾ ਨਾਲ ਦੇਖਿਆ ਜਾਂਦਾ ਹੈ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਥੇਦਾਰਾਂ ਨੂੰ ਹਟਾਏ ਜਾਣ ਤੋਂ ਬਾਅਦ ਜੋ ਚੀਜ਼ਾਂ ਚੱਲੀਆਂ, ਉਸ ਤੋਂ ਬਾਅਦ ਵਿਕਰਮ ਮਜੀਠੀਆ ਖੁੱਲ੍ਹ ਕੇ ਸਾਹਮਣੇ ਆਇਆ। ਉਹਨਾਂ ਦੇ ਨਾਲ ਲਖਬੀਰ ਸਿੰਘ ਲੋਧੀ ਨੰਗਲ, ਸ਼ਰਨਜੀਤ ਸਿੰਘ ਢਿੱਲੋਂ, ਜੋਧ ਸਿੰਘ ਸਮਰਾ ਸਣੇ ਵੱਖ-ਵੱਖ ਆਗੂ ਉਹਨਾਂ ਦੇ ਨਾਲ ਨਿੱਤਰ ਕੇ ਆਏ, ਉਹਨਾਂ ਨੇ ਆਪਣੀ ਸਹਿਮਤੀ ਪ੍ਰਗਟਾਈ। ਹੁਣ ਲਾਈਨ ਬਹੁਤ ਲੰਬੀ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਜ਼ਿਲ੍ਹਾ ਜਥੇਦਾਰ, ਵੱਖ-ਵੱਖ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ ਸ਼੍ਰੋਮਣੀ ਕਮੇਟੀ ਅਕਾਲੀ ਦਲ ਨਾਲ ਜੁੜੀਆਂ ਹੋਈਆਂ, ਉਹ ਉਹ ਸਾਰੇ ਜਾਣੇ ਆਵਾਜ਼ ਚੁੱਕ ਰਹੇ ਨੇ। ਇਸ ਮਾਮਲੇ ਦੇ ਵਿੱਚ, ਇਸ ਸਾਰੇ ਮਾਮਲੇ ਦੇ ਵਿੱਚ ਜਿੰਨੇ ਵੀ ਬਿਆਨਬਾਜ਼ੀ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਹੋਈ ਹੈ ਜਾਂ ਸਹਿਮਤੀ ਪ੍ਰਗਟ ਕੀਤੀ ਗਈ ਹੈ, ਉਸ ਨੂੰ ਲੈ ਕੇ ਅਨੁਸ਼ਾਸਨੀ ਕਮੇਟੀ ਕਾਰਵਾਈ ਕਰਨ ਜਾ ਰਹੀ ਹੈ ਤੇ ਕਿਹਾ ਗਿਆ ਕਿ ਪਾਰਟੀ ਤੋਂ ਉੱਤੇ ਕੋਈ ਨਹੀਂ। ਤੇ ਇਹ ਗੱਲ ਸੁਣ ਕੇ ਮੇਰਾ ਹਾਸਾ ਨਿਕਲ ਗਿਆ ਕਿ ਫਿਰ ਜਥੇਦਾਰ ਨੂੰ ਹਟਾਉਣ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਤੇ ਹੋ ਗਈ ਪਾਰਟੀ, ਤੇ ਇੱਕ ਪਰਿਵਾਰ ਤੇ ਇੱਕ ਵਿਅਕਤੀ ਵਿਸ਼ੇਸ਼ ਸਾਰਿਆਂ ਤੋਂ ਉੱਤੇ ਹੋ ਗਿਆ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅਕਾਲੀ ਦਲ ਦੇ ਅੰਦਰ ਜੋ ਅਸੀਂ, ਮੈਂ ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਗੱਲ ਕਹਿੰਦਾ ਆ ਰਿਹਾ ਸੀ ਕਿ ਚੀਜ਼ਾਂ ਨੂੰ ਬਹੁਤ ਉਹ ਹੋ ਰਹੀਆਂ ਨੇਗੀਆਂ, ਚੀਜ਼ਾਂ ਇੰਨੀਆਂ ਸੌਖੀਆਂ ਨਹੀਂ। ਪੜ੍ਹਨ ਵਾਲੇ ਕਹਿ ਜਾਣਗੇ ਵੀ ਸੁਖਬੀਰ ਸਿੰਘ ਬਾਦਲ, ਚਲੋ ਫੇਸਬੁੱਕ YouTube ਦੇ ਉੱਤੇ ਕਮੈਂਟ ਕਰਕੇ ਤਾਂ ਪ੍ਰੋਪੇਗੈਂਡਾ ਇੱਕ ਹਿਸਾਬ ਦਾ ਹੋਰ ਕੀਤਾ ਜਾ ਸਕਦਾ, ਪਰ ਸੱਚਾਈ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੀ ਸੱਚਾਈ ਤੇ ਦਿੱਖ ਤੋਂ ਬਹੁਤ ਅਲੱਗ ਹੁੰਦੀ ਹੈ। ਉਹੀ ਕੁਛ ਹੋਇਆ ਜੋ ਜਿਹਦਾ ਅੰਦਾਜ਼ਾ ਸੀ। ਹੁਣ ਚਰਚਾ ਇਹ ਹੈ ਕਿ ਬਲਵਿੰਦਰ ਸਿੰਘ ਭੂੰਦੜ ਵੀ ਮੁਸਤਾਫੀ ਹੋ ਸਕਦੇ ਆ, ਜਾ ਸਕਦੇ ਆ, ਅਸਤੀਫਾ ਦੇ ਸਕਦੇ ਆ। ਕਾਰਨ ਕੀ ਨੇ? ਵਿਕਰਮ ਮਜੀਠੀਆ ਵਾਲਾ ਐਪੀਸੋਡ ਹੋਇਆ, ਉਸ ਐਪੀਸੋਡ ਤੋਂ ਬਾਅਦ ਭੂੰਦੜ ਹੁਰਾਂ ਦੇ ਨਾਂ ਤੇ ਇੱਕ ਬਿਆਨ ਆਇਆ ਕਿ ਮਜੀਠੀਆ ਨੇ ਪਿੱਠ 'ਚ ਛੁਰਾ ਮਾਰਿਆ। ਉਸ ਬਿਆਨ ਤੋਂ ਆਪਣੇ ਆਪ ਨੂੰ ਭੂੰਦੜ ਨੇ ਅਲੱਗ ਕਰ ਲਿਆ। ਫਿਰ ਚਰਚਾ ਚੱਲੀ ਕਿ ਇੰਨੀ ਜ਼ਿਆਦਾ ਘੁਟਣ ਹੈ ਉੱਥੇ, ਇੰਨਾ ਜ਼ਿਆਦਾ ਉੱਥੇ ਸਿਸਟਮ ਚੱਲ ਰਿਹਾ ਕਿ ਕੁਝ ਵੀ ਵਾਪਰ ਸਕਦਾ ਹੈ। ਭੂੰਦੜ ਹੋਰੀ ਵੀ ਕੋਈ ਬਹੁਤੇ ਖੁਸ਼ ਨਹੀਂ, ਭੂੰਦੜ ਭੂੰਦੜ ਹੋਰਾਂ ਦੇ ਅਸਤੀਫੇ ਦੀਆਂ ਗੱਲਾਂ ਤਾਂ ਕਾਫੀ ਸਮਾਂ ਪਹਿਲਾਂ ਚੱਲਦੀਆਂ ਰਹੀਆਂ ਨੇ। ਕੁੱਲ ਮਿਲਾ ਕੇ ਆਹ ਜਿਹੜੇ ਦੋ ਦਿਨ ਨੇ ਇਹਦੇ ਵਿੱਚ ਵੱਡੇ ਪਟਾਕੇ ਪੈਣਗੇ। ਅਕਾਲੀ ਦਲ ਦੇ ਵਿੱਚ ਵੱਡੀਆਂ ਸਰਗਰਮੀਆਂ ਨੇ। ਅਕਾਲੀ ਦਲ ਨੇ ਆਪਣੀ ਦਸ ਮਾਰਚ ਨੂੰ ਹੋਣ ਵਾਲੀ ਜਿਹੜਾ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਵੀ ਸਤਾਰਾਂ ਨੂੰ ਕਰ ਲਈ ਹੈ, ਉੱਧਰੋਂ ਅਠਾਰਾਂ ਨੂੰ ਭਰਤੀ ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਹੈ ਪੰਜ ਮੈਂਬਰੀ ਕਮੇਟੀ ਦੀ ਤਰਫੋਂ। ਤਾਂ ਇਹ ਸਾਰਾ ਕੁਝ ਕਿਵੇਂ ਅੱਗੇ ਜਾ ਕੇ ਚੱਲਿਆ ਚੱਲ ਸਕਦਾ, ਇਹ ਹੁਣ ਵੇਖਣ ਵਾਲਾ ਸਮਾਂ ਹੋਵੇਗਾ। ਪਰ ਇੱਕ ਗੱਲ ਸਪਸ਼ਟ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਅਕਾਲੀ ਸਿਆਸਤ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲਣੇ ਨੇ। ਮਜੀਠੀਏ ਦੀ ਬਗਾਵਤ ਕਹਿ ਲਓ, ਮਜੀਠੀਏ ਦਾ ਡਿਸੈਂਟ ਕਹਿ ਲਓ, ਇਸ ਮਾਮਲੇ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਵੱਲ ਇਸ਼ਾਰਾ ਕਰਦਾ। ਹਾਲਾਂਕਿ ਕਈ ਗੱਲਾਂ ਨੇ ਸੋਸ਼ਲ ਮੀਡੀਆ ਤੇ ਜੋ ਗੱਲਾਂ ਫੈਲਾਈਆਂ ਜਾ ਰਹੀਆਂ ਨੇ ਕਿ ਅਮਿਤ ਸ਼ਾਹ ਨੇ ਮਜੀਠੀਏ ਨੂੰ ਕਹਿ ਕੇ ਕਰਾਇਆ ਹੈ, ਅਮਿਤ ਸ਼ਾਹ ਨੇ ਡੇਰਾ ਰਾਧਾ ਸਵਾਮੀ ਬਿਆਸ ਦੇ ਰਾਹੀਂ ਇਹ ਸਾਰੀ ਕਾਰਵਾਈ ਪਾਈ ਹੈ। ਪਰ ਸਵਾਲ ਤਾਂ ਫਿਰ ਇਹ ਵੀ ਉੱਠਦਾ ਨਾ ਕਿ ਅਮਿਤ ਸ਼ਾਹ ਨੇ ਮਜੀਠੀਏ ਤੋਂ ਕਰਾਉਣਾ ਸੀ ਤਾਂ ਹੁਣ ਕਿਉਂ ਕਰਾਇਆ? ਜਦੋਂ ਤੁਸੀਂ ਇੱਕ ਫੈਸਲਾ ਲੈ ਲਿਆ, ਉਹ ਫੈਸਲੇ ਦੇ ਖਿਲਾਫ ਹੀ ਆਏ ਨਾ ਮਜੀਠੀਆ ਹੋਰੀ। ਮਜੀਠੀਆ ਹੋਰਾਂ ਨੇ ਤਾਂ ਪਹਿਲਾਂ ਕਦੇ ਕੁਝ ਨਹੀਂ ਬੋਲਿਆ। ਤੁਸੀਂ ਫੈਸਲਾ ਲਿਆ, ਜੇ ਤੁਸੀਂ ਉਹ ਫੈਸਲਾ ਨਾ ਲੈਂਦੇ, ਜਿਹਦੀ ਲੋੜ ਹੀ ਨਹੀਂ ਸੀ, ਜਿਹੜਾ ਫੈਸਲਾ ਹੀ ਆਪਣੇ ਆਪ ਦੇ ਵਿੱਚ ਵਿਵਾਦਿਤ ਹੈ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਵਾਲਾ, ਜੇ ਤੁਸੀਂ ਨਾ ਲੈਂਦੇ ਤਾਂ ਮਜੀਠੀਆ ਸ਼ਾਇਦ ਨਾ ਬੋਲਦਾ। ਇਹ ਤਾਂ ਹੁਣ ਇਹ ਨਾ ਕਿ ਹਰ ਗੱਲ ਤੁਸੀਂ ਲੋਕਾਂ ਤੇ ਪਾ ਦਿਓ, ਹਾਂ ਬਾ ਮੇਰੇ ਮੇਰਾ ਕੋਈ ਚੀਜ਼ ਟੁੱਟ ਗਈ ਫਲਾਨੇ ਦੇ ਕਰਕੇ ਟੁੱਟੀ ਹੈ। ਜੇ ਤੁਸੀਂ ਇਹ ਚੀਜ਼ਾਂ ਦੇ ਕਰਕੇ ਪਾਉਣਾ ਫਿਰ ਤਾਂ ਕੋਈ ਹੱਲ ਹੀ ਨਹੀਂ ਹੈ ਇਹਦਾ। sukhbirsinghbadal ਦਾ ਧੜਾ ਕੋਈ ਵੀ ਗੱਲ ਹੁੰਦੀ ਹੈ ਜੀ, ਸਾਜ਼ਿਸ਼ਾਂ ਹੋ ਰਹੀਆਂ ਨੇ ਅਕਾਲੀ ਦਲ ਨੂੰ ਖਤਮ, ਮੰਨ ਲਿਆ ਇਹ ਗੱਲ, ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਅੱਜ ਦੇ ਦੌਰ ਦੇ ਅੰਦਰ ਭਾਰਤ ਦੀ ਰਾਜਨੀਤੀ ਹੈ ਜਿਵੇਂ ਉਸ ਹਿਸਾਬ ਦੇ ਨਾਲ ਜਿਹੜੀਆਂ ਖੇਤਰੀ ਕਹਿ ਲਈਏ ਜਾਂ ਕੌਮਪ੍ਰਸਤ ਧਾਰਮਿਕ ਜਿਹੜੀਆਂ ਸੰਸਥਾਵਾਂ ਨੇ ਜਾਂ ਕਿਸੇ ਖਿੱਤੇ ਦੀ ਨੁਮਾਇੰਦਗੀ ਕਰਦੀਆਂ ਕਹਿ ਲਈਏ ਕਿ ਉਹ ਪਾਰਟੀਆਂ ਨੇ, ਉਹਨਾਂ ਨੂੰ ਖਤਮ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ, ਇਹ 'ਚ ਕੋਈ ਦੋ ਰਾਏ ਹੈ ਹੀ ਨਹੀਂ। ਪਰ ਕੀ ਤੁਸੀਂ ਉਹਨਾਂ ਹਮਲਿਆਂ ਤੋਂ ਬਚਣ ਦੇ ਲਈ ਆਪਣੇ ਆਪ ਨੂੰ ਤਿਆਰ ਕੀਤਾ? ਤੁਸੀਂ ਤਾਂ ਸਗੋਂ ਹੋਰ ਕੀਤਾ ਸਗੋਂ ਜੇ ਦੋ ਦਸੰਬਰ ਵਾਲੇ ਫੈਸਲੇ ਮੰਨੇ ਹੁੰਦੇ ਤੇ ਹੁਣ ਨੂੰ ਜਿਹੜੀਆਂ ਵੀ ਸਾਜ਼ਿਸ਼ਾਂ ਹੁੰਦੀਆਂ ਸੀ ਉਹ ਖਤਮ ਹੋ ਗਈਆਂ ਹੁੰਦੀਆਂ, ਉਹ ਬੇਅਸਰ ਹੋ ਗਈਆਂ ਹੁੰਦੀਆਂ, ਪਰ ਤੁਸੀਂ ਉਹਨਾਂ ਨੂੰ ਹੋਰ ਹਵਾ ਦਿੱਤੀ। ਇਹਦਾ ਮਤਲਬ ਤੁਸੀਂ ਉਹਨਾਂ ਸਾਜ਼ਿਸ਼ਾਂ ਦੇ ਵਿੱਚ ਖੁਦ ਸ਼ਾਮਲ ਹੋ। ਚਲੋ ਇਹ ਅਲੱਗਾ ਗੱਲ ਹੈ, ਦੇਖਦੇ ਹਾਂ ਕਿ ਅਗਲੇ ਦੋ ਚਾਰ ਦਿਨਾਂ ਦੇ ਵਿੱਚ ਅਕਾਲੀ ਸਿਆਸਤ ਹੋਰ ਕਿਸ ਕਰਵਟ ਬੈਠਦੀ।